ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਅਸੀਂ ਬਹੁਤ ਪਿਆਰੀ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਆ। ਕਲੈਕਸ਼ਨ ਲੈ ਕੇ ਆਏ ਆ ਲਾਸਟ ਪ੍ਰਿੰਟ ਸੂਟਾਂ ਦੀ ਆ, ਜੋ ਵੀ ਰਹਿੰਦਾ ਸਾਡੇ ਕੋਲ, ਚਾਹੇ ਟਿਸਟਾ ਦਾ ਲਾ ਲਓ, ਚਾਹੇ ਰਾਮਟੈਕਸ ਦਾ ਲਾ ਲਓ, ਚਾਹੇ ਇਹਦੇ ਵਿੱਚ ਮੈਂ ਤੁਹਾਨੂੰ ਕੋਟਰਾਈਜ਼ ਦੇ ਵੀ ਦਿਖਾਉਂਗੀ। ਕੋਟਰਾਈਜ਼ ਆਪਾਂ ਟਿਸਟਾ ਦੀ ਬਹੁਤ ਸੇਲ ਕੀਤੀ ਹੈ, ਇਹਦੇ ਨਾਲ ਦੇ ਜਸਟ ਸਾਡੇ ਕੋਲ ਤਿੰਨ ਸੂਟ ਰਹਿ ਗਏ ਨੇ। ਸੋ ਇਹ ਸਾਰੇ ਅੱਜ ਅਸੀਂ ਸਟਾਕ ਕਲੀਅਰ ਸੇਲ ਤੇ ਲਾਉਣ ਲੱਗੇ ਆ ਪ੍ਰਿੰਟ ਸੂਟ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਜਦੋਂ ਆਪਾਂ ਸ਼ਾਲ ਤੇ ਦੁਪੱਟੇ ਵਾਲਿਆਂ ਦੀ ਵੀਡੀਓ ਪਾਈ ਸੀ ਵੀ ਇੱਕ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਜਸਟ ਪ੍ਰਿੰਟ ਸੂਟਾਂ ਦੀ, ਕਿਉਂਕਿ ਸਾਡੇ ਕੋਲ ਲਾਸਟ ਸਟਾਕ ਜਸਟ ਪ੍ਰਿੰਟ ਸੂਟਾਂ ਦਾ ਰਹਿ ਚੁੱਕਿਆ। ਅਦਰਵਾਈਜ਼ ਮਤਲਬ ਕਿ ਤੁਸੀਂ ਜੇ ਪਸ਼ਮੀਨੇ ਦੇ ਵਿੱਚ ਤੁਹਾਨੂੰ ਕੁਝ ਚਾਹੀਦਾ ਤਾਂ ਕੁਝ ਵੀ ਨਹੀਂ ਹੈਗਾ। ਲਾਸਟ ਸਟਾਕ ਇਹ ਅਸੀਂ ਕਹਿ ਕੇ ਪਾ ਰਹੇ ਹਾਂ, ਹੈ ਹੀ ਲਾਸਟ। ਇਹ ਤੋਂ ਬਾਅਦ ਤੁਹਾਨੂੰ ਪਸ਼ਮੀਨੇ ਦੀ ਵੀਡੀਓ ਦੇਖਣ ਨੂੰ ਨਹੀਂ ਮਿਲੂਗੀ। ਸੋ ਜਿਹੜੀਆਂ ਭੈਣਾਂ ਨੂੰ ਵੀ ਬੈਨੀਫਿਟ ਚਾਹੀਦੇ ਹੁੰਦੇ ਨੇ ਵੀ ਇੱਕ ਤਾਂ ਬ੍ਰਾਂਡ ਦੇ ਸੂਟ ਹੋਣ, ਸੈਕਿੰਡ ਉਹਨਾਂ ਦੇ ਪੂਰਾ ਬੈਨੀਫਿਟ ਹੋਵੇ ਵੀ ਯਾਨੀ ਕਿ ਲੈਸ ਤੋਂ ਲੈਸ, ਸਭ ਤੋਂ ਲਾਸਟ ਪ੍ਰਾਈਸ ਆ। ਇੰਨਾ ਤਾਂ ਹੋਲਸੇਲ ਦੇ ਵਿੱਚ ਵੀ ਨਹੀਂ ਹੋਣਾ ਜਿੰਨਾ ਹੁਣ ਇਹ ਬ੍ਰਾਂਡਾਂ ਨੇ ਆਪਣੇ ਪ੍ਰਾਈਸ ਇੰਨੇ ਲੋ ਕਰ ਦਿੱਤੇ ਆ, ਯਾਨੀ ਕਿ ਜਦੋਂ ਸੀਜ਼ਨ ਹੁੰਦਾ ਓਨੇ ਪ੍ਰਾਈਸ ਹੋਲਸੇਲ ਪ੍ਰਾਈਸ ਤੇ ਵੀ ਨਹੀਂ ਆਉਂਦੇ, ਉਸ ਤੋਂ ਵੀ ਘੱਟ ਰੇਟਾਂ ਉੱਪਰ ਇਹ ਵਾਲੇ ਹੁਣ ਪੀਸ ਲੱਗੇ ਹੋਏ ਨੇ। ਬਾਕੀ ਕੋਈ ਵੀ ਇਹਨਾਂ 'ਚ ਪਿਓਰ ਪਸ਼ਮੀਨਾ ਦੇ ਰਹੇ ਆ, ਕੋਈ ਅਲਪਾਈਨ ਨਹੀਂ, ਕੋਈ ਅਦਰ ਬੇਸ ਨਹੀਂ, ਵਧੀਆ ਵਾਲਾ ਸਭ ਤੋਂ ਟੌਪ ਦੇ ਨੰਬਰਾਂ ਵਾਲੇ ਪਸ਼ਮੀਨੇ ਨੇ ਇਹ ਹਰ ਬ੍ਰਾਂਡ ਦੇ। ਦੋ ਹੀ ਬ੍ਰਾਂਡ ਮੈਂ ਸ਼ੋਅ ਕਰਨ ਲੱਗੀ ਹਾਂ ਅੱਜ, ਰਾਮਟੈਕਸ, ਟਿਸਟਾ ਤੇ ਦਾਸ, ਤਿੰਨ ਬ੍ਰਾਂਡਾਂ ਦੇ ਸੂਟ ਰਹਿਣਗੇ। ਸੋ ਦਾਸ ਦਾ ਤਾਂ ਇੱਕ ਦੋ ਸੂਟ ਹੀ ਨੇ, ਮੇਨ ਟਿਸਟਾ ਤੇ ਰਾਮਟੈਕਸ ਅਸੀਂ ਲੈ ਕੇ ਆਏ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਤੁਸੀਂ ਫਟਾਫਟ ਲੈਣਾ ਸਕਰੀਨਸ਼ਾਟ ਤੇ ਕਰਨਾ ਹੈ ਆਰਡਰ। ਆਰਡਰ ਕਰਨ ਲਈ ਸਾਡਾ ਨੰਬਰ ਹੈ ਜਿਹੜਾ ਉਹ ਸਕਰੀਨ ਤੇ ਚੱਲ ਰਿਹਾ, ਇਹਦੇ ਉੱਤੇ ਜਾ ਕੇ ਤੁਸੀਂ ਆਪਣਾ ਸਕਰੀਨਸ਼ਾਟ ਸੈਂਡ ਕਰਨਾ। ਜਿਹੜੀਆਂ ਭੈਣਾਂ ਸਕਰੀਨਸ਼ਾਟ ਪਾ ਸਕਦੀਆਂ ਜ਼ਰੂਰ ਪਾਇਆ ਕਰੋ, ਤੇ ਜਿਹੜੀਆਂ ਭੈਣਾਂ ਨੂੰ ਨੰਬਰਿੰਗ ਚਾਹੀਦੀ ਹੁੰਦੀ ਹੈ, ਤੁਸੀਂ ਨੰਬਰਿੰਗ ਅਸੀਂ ਲਗਾਈ ਦਿੰਦੇ ਆ, ਤਾਂ ਤੁਸੀਂ ਨੰਬਰ ਸੈਂਡ ਕਰ ਦਿਆ ਕਰੋ, ਠੀਕ ਹੈ ਜੀ। ਬਾਕੀ ਜਦੋਂ ਵੀ ਇੱਥੋਂ ਜਾਂਦੇ ਆ, ਜਿਹੜੀਆਂ ਭੈਣਾਂ ਨੂੰ ਹੁੰਦਾ ਵੀ ਸਾਡੇ ਕਲਰ ਵਗੈਰਾ, ਕਲਰ ਤੁਸੀਂ ਪ੍ਰੋਪਰ ਫੋਨ ਤੇ ਪੁੱਛ ਲਿਆ ਕਰੋ। ਜੇ ਕਿਸੇ ਭੈਣ ਨੂੰ ਡਾਊਟ ਹੁੰਦਾ ਵੀ ਆਹ ਕਲਰ ਕਿਹੜਾ ਵਾ, ਜੇ ਤੁਹਾਨੂੰ ਕੋਈ ਵੀ ਕਿਸੇ ਵੀ ਸੂਟ 'ਚ ਡਾਊਟ ਹੁੰਦਾ ਵੀ ਇਹ ਜ਼ਿਆਦਾ ਗੂੜ੍ਹਾ ਤਾਂ ਨਹੀਂ ਜਾਂ ਫਿੱਕਾ ਤਾਂ ਨਹੀਂ ਜਾਂ ਇਦਾਂ ਦਾ ਨਹੀਂ, ਕੋਈ ਵੀ ਹੁੰਦਾ ਤੁਸੀਂ ਪੁੱਛ ਸਕਦੇ ਹੋ, ਵੌਇਸ ਮੈਸੇਜ ਛੱਡ ਦਿਆ ਕਰੋ, ਤੁਹਾਨੂੰ ਕਲਰ ਵਗੈਰਾ ਸਭ ਕੁਝ ਨਾਲ ਦੱਸ ਦਿੱਤੇ ਜਾਣਗੇ। ਕੋਸ਼ਿਸ਼ ਮੇਰੀ ਇਹੀ ਹੁੰਦੀ ਆ ਵੀਡੀਓ ਦੇ ਵਿੱਚ ਮੈਂ ਸਾਰੀ ਡਿਟੇਲ ਤੁਹਾਨੂੰ ਦੇ ਦਾਂ, ਕਿਉਂਕਿ ਜਦੋਂ ਮੈਂ ਸੂਟ ਖੋਲਦੀ ਆ ਉਹਦਾ ਕਲਰ ਵਗੈਰਾ, ਉਹਦਾ ਕੱਪੜਾ, ਸਟੱਫ, ਬ੍ਰਾਂਡ ਸਭ ਕੁਝ ਤੁਹਾਨੂੰ ਅਸੀਂ ਨਾਲ ਦੀ ਨਾਲ ਦੱਸਦੇ ਹਾਂ, ਠੀਕ ਹੈ ਜੀ। ਤੇ ਜਿੰਨੀ ਵੀ ਕਲੈਕਸ਼ਨ ਰਹੂਗੀ ਵਿਦਆਊਟ ਦੁਪੱਟਾ ਰਹੂਗੀ। ਭੈਣ ਬਣ ਕੇ ਫੇਰ ਰਿਪੀਟ ਕਰ ਰਹੀ ਹਾਂ, ਲਾਸਟ ਵੀਡੀਓ ਆ, ਇਸ ਤੋਂ ਬਾਅਦ ਪਸ਼ਮੀਨੇ ਦਾ ਕੁਝ ਵੀ ਨਹੀਂ ਹੈਗਾ। ਤੇ ਰੇਟ ਉਹ ਦੇਣ ਜਾ ਰਹੇ ਹਾਂ ਜਿਹੜੇ ਤੁਹਾਨੂੰ ਕਿਤੋਂ ਵੀ ਜਿੰਨੀਆਂ ਮਰਜ਼ੀ ਸੇਲਾਂ ਲੱਗ ਜਾਣ ਕਿਤੋਂ ਨਹੀਂ ਮਿਲਣੇ ਇਹ ਵਾਲੇ ਨੰਬਰਾਂ ਦੇ, ਕਿਉਂਕਿ ਅਲਪਾਈਨ ਕਹਿਣ ਨੂੰ ਤਾਂ ਰਾਮਟੈਕਸ ਦਾ ਪਸ਼ਮੀਨਾ ਕਹਿ ਕੇ ਤਾਂ ਅਲਪਾਈਨ ਵੀ ਵਿਕੀ ਜਾਂਦੀ ਹੈ, ਠੀਕ ਹੈ ਜੀ, ਉਹਦੀ ਸਾਡੀ ਕੋਈ ਗਾਰੰਟੀ ਨਹੀਂ, ਬਟ ਜਿਹੜੇ ਸੂਟ ਅਸੀਂ ਦੇਣੇ ਆ ਪਿਓਰ ਪਸ਼ਮੀਨੇ ਦੇ ਇਹ ਰੇਟ ਦੇ ਵਿੱਚ ਤੁਹਾਨੂੰ ਹੁਣ ਕਿਸੇ ਨੇ ਨਹੀਂ ਦੇਣੇ। ਸੋ ਇਹ ਲਾਸਟ ਪੀਸ ਨੇ, ਪ੍ਰਿੰਟ ਸੂਟ ਰਹਿਣਗੇ, ਵਿਦਆਊਟ ਦੁਪੱਟਾ ਰਹਿਣਗੇ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰਿਓ, ਸ਼ੇਅਰ ਜਰੂਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਜਿਹੜੀ ਸਾਡੀ ਕਲੈਕਸ਼ਨ ਆ ਉਹ ਕਿੱਦਾਂ ਦੀ ਲੱਗੀ। ਤੇ ਲਓ ਜੀ, ਜ਼ਿਆਦਾ ਗੱਲਾਂ ਨਹੀਂ ਕਰਦੀ, ਤੁਹਾਨੂੰ ਦਿਖਾਉਣੀ ਆ ਸੂਟ। ਪਹਿਲਾਂ ਜਿਹੜੀ ਮੈਂ ਰੇਂਜ ਸਟਾਰਟ ਕਰਨ ਲੱਗੀ ਆ, ਇਹਦਾ ਕੀ ਪ੍ਰਾਈਸ ਆ? ਪਹਿਲੇ ਚਾਰ ਸੂਟ ਦਿਖਾਉਣ ਲੱਗੀ ਆ। ਏਕੇ ਟੈਕਸ ਦਾ ਬ੍ਰਾਂਡ ਰਹੂਗਾ, ਠੀਕ ਹੈ ਜੀ। ਏਕੇ ਟੈਕਸ ਦਾ ਬ੍ਰਾਂਡ ਰਹੂਗਾ, ਜਿੱਦਾਂ ਦਾ ਬ੍ਰਾਂਡ ਰਹੂਗਾ ਉਦਾਂ ਦੀਆਂ ਉਹਦੀਆਂ ਰੇਂਜਾਂ ਵੀ ਰਹਿਣਗੀਆਂ। ਇਹ ਨਹੀਂ ਹੈਗਾ ਵੀ ਅਸੀਂ ਰਾਮਟੈਕਸ ਦੇ ਅਕੋਰਡਿੰਗ ਜਿੰਨੀਆਂ ਹਾਈ ਉਹ ਬ੍ਰਾਂਡ ਨੇ, ਉਨੀਆਂ ਹਾਈ ਰੇਂਜਾਂ ਨਹੀਂ ਦੇਣ ਲੱਗੇ। ਸੋ ਏਕੇ ਟੈਕਸ ਦਾ ਬ੍ਰਾਂਡ ਆ, ਸਾਰੇ ਸੂਟ 1000 1200 ਵਿਕਣ ਵਾਲੇ ਨੇ। ਇਹਨਾਂ ਨੂੰ ਹੁਣ ਮੈਂ ਸ਼ੋਅ ਕਰਦੀ ਆ। ਇਹਨਾਂ ਦਾ ਪਹਿਲਾ ਹੀ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਰਹੂਗਾ ਪ੍ਰਿੰਟ ਤੇ ਪ੍ਰਾਈਸ ਇਹਦਾ ਸਕਰੀਨ ਤੇ ਚੱਲੂਗਾ ਜੀ 800। 800 ਰੁਪਏ ਦਾ ਪ੍ਰਾਈਸ ਚੱਲੂਗਾ। ਪਿਓਰ ਪਸ਼ਮੀਨਾ ਮੈਚਿੰਗ ਸੂਟ ਰਹਿਣਗੇ, ਠੀਕ ਹੈ ਜੀ। ਪਿਓਰ ਪਸ਼ਮੀਨੇ ਦੇ ਮੈਚਿੰਗ ਸੂਟ ਰਹਿਣਗੇ। ਕਲਰ ਮੈਚਿੰਗ ਸਾਰੇ ਸੂਟਾਂ ਦੀ ਤੁਸੀਂ ਚੈੱਕ ਕਰਨੀ ਆ। ਫਟਾਫਟ ਬਸ ਸਕਰੀਨਸ਼ਾਟ ਲੈਣੇ ਆ ਤੇ ਆਰਡਰ ਕਰਨੇ ਆ, ਠੀਕ ਹੈ ਜੀ। ਇਹ ਪਹਿਲਾ ਪ੍ਰਿੰਟ ਆ ਪਰਪਲ ਸ਼ੇਡ ਦੇ ਵਿੱਚ, ਨਾਲ ਇਹਦੇ ਸੇਮ ਆਊਗੀ ਇਹਦੀ ਬਾਟਮ, ਪਰਪਲ ਕਲਰ ਦੀ ਹੀ ਇਹਦੀ ਬਾਟਮ ਰਹੂਗੀ, ਸੈਲਫ ਪ੍ਰਿੰਟਡ ਆ ਬਾਟਮ ਰਹਿਣਗੀਆਂ। ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਰਹੂਗਾ। ਇਹ ਵਾਲੇ ਪੀਸ ਦਾ ਨੰਬਰ ਰਹੂਗਾ ਜੀ 1, ਇੱਕ ਨੰਬਰ ਇਹ ਵਾਲਾ ਪੀਸ ਰਹੂਗਾ। ਪ੍ਰਾਈਸ ਰਹੂਗੀ ਜੀ 800। ਪਰ ਇਹ ਚਾਰ ਸੂਟ ਨੇ, ਚਾਰਾਂ ਦੇ ਵਿੱਚੋਂ ਜੇ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਤੁਸੀਂ ਜਿਵੇਂ ਇਹ ਏਕੇ ਦੇ ਹੀ ਦੋ ਸੂਟ ਤੁਸੀਂ ਬਾਏ ਕਰਨ ਲੱਗੇ ਹੋ ਤਾਂ 1500 ਦੇ ਤੁਹਾਨੂੰ ਲੱਗਣਗੇ। ਕੋਈ ਵੀ ਸੂਟ ਮੰਗਾਉਂਦੇ ਹੋ, ਸਿੰਗਲ ਮੰਗਾਓ, ਦੋ ਮੰਗਾਓ, ਕੋਈ ਤੁਹਾਨੂੰ ਕੋਰੀਅਰ ਨਹੀਂ ਲੱਗਣਾ, ਫ੍ਰੀ ਕੋਰੀਅਰ ਤੁਹਾਨੂੰ ਆਊਗਾ, ਕੋਈ ਤੁਸੀਂ ਐਕਸਟਰਾ ਪੇ ਨਹੀਂ ਕਰਨੇ। ਸੋ ਫਟਾਫਟ ਬਸ ਸਕਰੀਨਸ਼ਾਟ ਲੈਣੇ ਆ। ਜਿਹੜਾ ਇਹਦਾ ਸੈਕਿੰਡ ਡਿਜ਼ਾਈਨ ਹੈ, ਇਹ ਵੀ ਦੇਖ ਲਓ। ਇਹ ਸੀਗਾ ਜਿਹੜਾ ਸਿਲਕ ਪਸ਼ਮੀਨਾ ਦਾ ਬੇਸ ਚੱਲਿਆ ਸੀ। ਆ ਲਓ, ਸਿਲਕ ਪਸ਼ਮੀਨਾ ਬਹੁਤ ਪਿਆਰਾ, ਬਹੁਤ ਸੋਹਣਾ ਇਹ ਵੀ। ਇਹ ਰਹੂਗਾ ਫਰੋਜ਼ੀ ਕਲਰ ਐਂਡ ਇਹਦੇ ਵਿੱਚ ਤੁਹਾਨੂੰ ਸੇਮ ਸੈਲਫ ਪ੍ਰਿੰਟਡ ਆ ਇਹਦੀਆਂ ਬਾਟਮਸ ਮਿਲਣਗੀਆਂ। ਬਹੁਤ ਸੋਹਣੀ ਡਿਜ਼ਾਈਨਿੰਗ ਆ। ਇਹਦੇ ਵਿੱਚ ਮੈਂ ਕਲਰ ਤੁਹਾਨੂੰ ਸ਼ੋਅ ਕਰੂੰਗੀ ਜੀ ਤਿੰਨ, ਤਿੰਨ ਕਲਰ ਇਹਦੇ ਸ਼ੋਅ ਕਰੂੰਗੀ, ਬਹੁਤ ਪਿਆਰੇ ਰਹਿਣਗੇ। ਸੋ ਤੁਸੀਂ ਫਟਾਫਟ ਲੈਣੇ ਆ ਸਕਰੀਨਸ਼ਾਟ ਤੇ ਕਰਨੇ ਆ ਆਰਡਰ। 2.5-2.5 ਮੀਟਰ ਦੀ ਇਹਨਾਂ ਦੀ ਪ੍ਰੋਪਰ ਕੱਟ ਰਹੂਗੀ। ਆ ਲਓ ਜੀ, ਇਹ ਹੈਗਾ ਸੀ ਇਹਦਾ ਫਰਸਟ ਕਲਰ, ਫਰਸਟ ਡਿਜ਼ਾਈਨ। ਇਹ ਆਪਾਂ ਕਰ ਰਹੇ ਹਾਂ ਇਹਦਾ ਸੈਕਿੰਡ ਡਿਜ਼ਾਈਨ ਤੇ ਪ੍ਰਾਈਸ ਇਹਨਾਂ ਦਾ ਹੈਗਾ 800, 1500 ਦੇ ਦੋ। ਇਹਦੇ ਵਿੱਚ ਹੁਣ ਕਲਰ ਦੇਖ ਲਓ। ਇਹਦਾ ਅਗਲਾ ਕਲਰ ਰਹੂਗਾ ਜੀ ਮਹਿਰੂਨ ਚੈਰੀ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ ਰਹੂਗਾ। ਨੰਬਰ ਇਹਦਾ ਰਹੂਗਾ ਜੀ 3, 3 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਅਗਲਾ ਕਲਰ ਰਹੂਗਾ ਜੀ ਇਹਦਾ ਗ੍ਰੀਨ, ਗ੍ਰੀਨ ਕਲਰ ਬਹੁਤ ਪਿਆਰਾ। ਤਿੰਨ ਕਲਰਾਂ ਦਾ ਇਹ ਸੇਮ ਡਿਜ਼ਾਈਨ ਰਹੂਗਾ, ਇੱਕ ਇਹਦੇ ਵਿੱਚ ਸਿੰਗਲ ਕਲਰ ਰਹੂਗਾ, ਸਿੰਗਲ ਹੀ ਡਿਜ਼ਾਈਨ ਰਹੂਗਾ ਉਹ ਵਾਲਾ, ਠੀਕ ਹੈ ਜੀ। ਇਹ ਚਾਰ ਪੀਸ ਨੇ, ਇਹ ਚਾਰੇ ਪੀਸ ਜਿਹੜੇ ਵੀ ਭੈਣ ਨੂੰ ਚਾਹੀਦੇ ਹੋਏ, ਇਹ ਵਾਲੇ ਤੁਸੀਂ ਦੋ ਸੂਟ ਮੰਗਾਉਂਦੇ ਹੋ, ਤਿੰਨ ਮੰਗਾਉਂਦੇ ਹੋ, ਚਾਰ ਮੰਗਾਉਂਦੇ ਹੋ ਤਾਂ 1500 ਦੇ ਦੋ ਦਾ ਰੇਟ ਲੱਗੂਗਾ, ਯਾਨੀ ਕਿ 750 ਦਾ, ਠੀਕ ਹੈ ਜੀ। ਜੇ ਇੱਕ ਤੋਂ ਪਲੱਸ ਮੰਗਾਉਂਦੇ ਹੋ, ਜੇ ਸਿੰਗਲ ਸੂਟ ਮੰਗਾਉਂਗੇ ਤਾਂ 800 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣੇ ਆ। ਐਂਡ ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਰਾਮਟੈਕਸ ਦੇ। ਇਹਨਾਂ ਦੀ ਵੀਡੀਓ ਆਪਾਂ ਕਾਫੀ ਵਾਰ ਅਪਲੋਡ ਕਰ ਦਿੱਤੀ ਆ ਕਿਉਂਕਿ ਇਹ ਸਾਡੇ ਕੋਲ ਕਾਫੀ ਜ਼ਿਆਦਾ ਸੂਟ ਸੀ, ਸਿੰਗਲ ਸਿੰਗਲ ਮੈਂ ਤੁਹਾਨੂੰ ਸ਼ੋਅ ਕਰ ਰਹੀ ਸੀ, ਬਟ ਹੁਣ ਕਿਸੇ ਵਿੱਚ ਸਿੰਗਲ ਹੀ ਰਹਿ ਗਿਆ, ਕਿਸੇ ਵਿੱਚ ਇੱਕ ਦੋ ਪੀਸ ਹੈਗੇ ਵੀ ਨੇ ਹਜੇ ਵੀ। ਸੋ ਇਹ ਵੀ ਆਪਣਾ ਲਾਸਟ ਆ, ਇਹ 1050 ਦੇ ਵਿੱਚ ਸਾਡੇ ਲੱਗੇ ਹੋਏ ਨੇ 1250 ਵਾਲੇ ਸੂਟ।
1250 ਵਾਲੇ ਸੂਟ ਆ, 1050 ਦੇ ਵਿੱਚ ਲੱਗੇ ਹੋਏ ਨੇ। ਜਿਹੜੀ ਭੈਣ ਨੂੰ ਵੀ ਸਿੰਗਲ ਸੂਟ ਚਾਹੀਦਾ, ਉਹ 1050 ਦੇ ਵਿੱਚ ਹੀ ਉਹਦੇ ਘਰੇ ਪਹੁੰਚੂਗਾ। ਬਟ ਜੇ ਤੁਸੀਂ ਇਹਦੇ ਵਿੱਚ ਦੋ ਸੂਟ ਮੰਗਾਓਗੇ ਤਾਂ 2000 ਦੇ ਵਿੱਚ ਤੁਹਾਨੂੰ ਇਹ ਮਿਲ ਜਾਣਗੇ, ਠੀਕ ਹੈ ਜੀ। 2000 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣੇ ਆ। ਨੰਬਰ ਰਹੂਗਾ 5। ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਸਿੰਗਲ ਸੋਲੋ ਪੀਸ ਆ, ਇਹਦੇ ਨਾਲ ਦਾ ਸੇਮ ਪੀਸ ਮੇਰੇ ਖੁਦ ਦਾ ਬਣਿਆ ਹੋਇਆ, ਬਹੁਤ ਪਿਆਰਾ, ਬਹੁਤ ਸੋਹਣੇ ਡਿਜ਼ਾਈਨਿੰਗ, ਪਾਈਪਿੰਗ ਲਗਾ ਕੇ ਜਿਵੇਂ ਮਰਜ਼ੀ ਇਹਨਾਂ ਨੂੰ ਬਣਾ ਸਕਦੇ ਹੋ। ਅਗਲੇ ਸਾਲ ਫੇਰ ਆਪਾਂ ਇਹੀ ਸੂਟ 1250, ਹੋ ਸਕਦਾ 1300, 1350 ਤੱਕ ਬਾਏ ਕਰਨੇ ਆ। ਪਿਓਰ ਪਸ਼ਮੀਨਾ ਵਧੀਆ ਵਾਲਾ, ਕਿੰਨਾ ਤੇ ਲੂੰ ਬੁਰ ਦਾ ਕੋਈ ਨੇੜੇ ਤੇੜੇ ਵੀ ਨਹੀਂ। ਅਗਲੇ ਸਾਲ ਵੀ ਜੇ ਤੁਸੀਂ ਇਹਨਾਂ ਨੂੰ ਪਾਉਂਗੇ ਨਾ, ਇਸੇ ਦੇ ਇਸੇ ਤਰ੍ਹਾਂ ਹੀ ਰਹੂਗਾ। ਸਟਿਚਿੰਗ ਜ਼ਰੂਰ ਕਰਵਾ ਲਓਗੇ, ਪਾ ਵੀ ਲਓਗੇ, ਪਰ ਜਿੰਨਾ ਟਾਈਮ ਕੱਪੜੇ ਨੂੰ ਪਾਉਂਗੇ ਕੋਈ ਲੂੰ ਤੇ ਬੁਰ ਨਹੀਂ ਆਊਗਾ, ਕਿਉਂਕਿ ਬ੍ਰਾਂਡ ਆ ਪੂਰੀ ਗਾਰੰਟੀ ਨਾਲ ਤੇ ਪੂਰਾ ਟੌਪ ਦਾ ਕੱਪੜਾ। ਇਹ ਨਹੀਂ ਹੈਗਾ ਵੀ ਆਪਾਂ, ਕਿਉਂਕਿ ਕੋਈ ਵੀ ਬ੍ਰਾਂਡ ਆਪਾਂ ਲੈਨੇ ਆ, ਰਾਮਟੈਕਸ ਕਹਤਾ ਤਾਂ ਇਹਦਾ ਨਹੀਂ, ਇਹ ਨਹੀਂ ਵੀ ਉਹ ਇੱਕੋ ਹੀ ਤਰ੍ਹਾਂ ਦਾ ਸਟੱਫ ਦਿੰਦਾ। ਹਲਕੇ ਤੋਂ ਹੈਵੀ ਤੱਕ ਉਹ ਵੀ ਲੈ ਕੇ ਜਾਂਦੇ, ਉਹਨਾਂ ਦੀ ਰੇਂਜਾਂ ਘੱਟ ਤੋਂ ਪਲੱਸ ਤੱਕ ਵੀ ਜਾਂਦੀਆਂ ਨੇ, ਠੀਕ ਹੈ ਜੀ। ਅਸੀਂ ਇਹ 1250 ਸੇਲ ਕੀਤੇ ਆ, ਮਾਰਕੀਟ ਦੇ ਵਿੱਚ ਇਹ 15-1500 ਵੀ ਸੇਲ ਹੋਏ ਨੇ, ਠੀਕ ਹੈ ਜੀ। ਬਟ ਹੁਣ ਤੁਹਾਨੂੰ ਬਿਲਕੁਲ ਹੀ ਲੈਸ ਦੇ ਵਿੱਚ, ਜਿੰਨੇ ਚ ਆਂਦੇ ਵੀ ਨਹੀਂ ਓਨੇ ਚ ਤੁਹਾਨੂੰ ਦੇਣ ਲੱਗਿਆ 1050 ਦੇ ਵਿੱਚ ਦੋ ਸੂਟ 2000 ਦੇ ਵਿੱਚ। ਡਿਜ਼ਾਈਨਿੰਗ ਚੰਗੀ ਤਰ੍ਹਾਂ ਦੇਖ ਲਓ। ਨੈਕਸਟ ਇਹਦੇ ਵਿੱਚ ਤੁਹਾਨੂੰ ਕਲਰ ਮੈਚਿੰਗ ਦੇ ਵਿੱਚ ਦੇਣ ਲੱਗੇ ਆ ਜੀ। ਆ ਲਓ, ਮਹਿੰਦੀ ਆ ਜਿਹਾ ਸ਼ੇਡ ਆ ਜਾਊਗਾ, ਇਹ ਮਸਟਰਡ ਜਿਹਾ ਸ਼ੇਡ। ਨੰਬਰ ਹੋਊਗਾ 6, 6 ਨੰਬਰ ਇਹ ਵਾਲਾ ਪੀਸ ਰਹੂਗਾ। ਬਹੁਤ ਪਿਆਰੀ, ਬਹੁਤ ਸੋਹਣੀ ਕਲੈਕਸ਼ਨ ਰਹੂਗੀ। ਫਟਾਫਟ ਬਸ ਸਕਰੀਨਸ਼ਾਟ ਲੈ ਕੇ ਭੈਣ ਬਣ ਕੇ ਆਰਡਰ ਕਰੀ ਚੱਲਿਓ। ਇਹ ਸਾਰੇ ਮੈਚਿੰਗ ਰਹਿਣਗੇ ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਤੇ ਇਹ ਰਾਮਟੈਕਸ ਦੇ ਰਹਿਣਗੇ, ਠੀਕ ਹੈ ਜੀ। ਇਹ ਰਾਮਟੈਕਸ ਰਹੂਗਾ। ਨੈਕਸਟ ਵਾਲਾ ਜਿਹੜਾ ਮੈਂ ਇਹਦੇ ਵਿੱਚ ਤੁਹਾਨੂੰ ਦੇਣ ਲੱਗੀ ਆ, ਉਹ ਦਊਂਗੀ ਜੀ ਗਾਜਰੀ ਸ਼ੇਡ। ਸੇਮ ਇਹ ਵਾਲੇ ਪ੍ਰਿੰਟ ਦਾ ਹੀ ਇੱਕ ਸ਼ੇਡ ਦਊਂਗੀ ਗਾਜਰੀ। ਆ ਲਓ, ਇੱਕ ਗਾਜਰੀ ਸ਼ੇਡ ਆ, ਨੰਬਰ ਰਹੂਗਾ 7। ਕੋਈ ਵੀ ਭੈਣ ਦਾ ਭੈਣ ਬਣ ਕੇ ਪੀਸ, ਇਹ ਸੇਲ ਆ, ਲਾਸਟ ਸਟਾਕ ਆ, ਬਿਲਕੁਲ ਕਲੀਅਰ ਸੇਲ ਚੱਲ ਰਹੀ ਆ। ਕੋਈ ਵੀ ਹੋਲਡ ਤੇ ਪੀਸ ਨਹੀਂ ਰੱਖਿਆ ਜਾਣਾ। ਸਾਰੇ ਅਸੀਂ ਜਸਟ ਜਿਨ੍ਹਾਂ ਦੀ ਪੇਮੈਂਟ ਆਈ ਜਾਊ, ਨਾਲ ਦੀ ਨਾਲ ਅਸੀਂ ਆਰਡਰ ਉਹਨਾਂ ਦੇ ਬੁਕਿੰਗ ਹੋਈ ਜਾਣੀ ਆ ਜੀ। ਨੰਬਰ ਇਹਦਾ ਰਹੂਗਾ 8, ਰਸਟ ਸ਼ੇਡ ਦਾ ਨੰਬਰ 8। ਇਹ ਗਾਜਰੀ ਟੋਨ ਤੇ ਆ, ਰਸਟ ਸ਼ੇਡ ਤੇ ਆ, ਇੱਕ ਇਹ ਹੈਗਾ ਮਸਟਰਡ ਸ਼ੇਡ ਤੇ। ਤਿੰਨ ਕਲਰ ਨੇ ਇਹਦੇ ਵਿੱਚ। ਬਹੁਤ ਸੋਹਣਾ, ਬਹੁਤ ਪਿਆਰਾ, ਬਿਲਕੁਲ ਸੇਮ ਕੱਪੜੇ ਦੀ ਇਹਦੀ ਬਾਟਮ ਲੱਗੀ ਹੋਈ ਆ, ਪਿਓਰ ਪਸ਼ਮੀਨੇ ਦੀ ਤੇ ਫੁੱਲ ਔਨ ਗਾਰੰਟੀ ਦਾ ਰਾਮਟੈਕਸ ਦਾ ਬ੍ਰਾਂਡ ਆ ਇਹ। ਇੱਕ ਸਾਡਾ ਆਹ ਵਾਲਾ ਸੈੱਟ ਸੀਗਾ ਜਿਹੜਾ ਬਹੁਤ ਜ਼ਿਆਦਾ ਅਸੀਂ ਸੇਲ ਕੀਤਾ, ਇਹਨੂੰ ਤੁਸੀਂ ਚੈੱਕ ਕਰ ਲਓ, ਬਹੁਤ ਪਿਆਰਾ ਇਹ ਰਿਹਾ ਵਾ। ਇਹਦਾ ਇੰਨਾ ਨਿੱਕੀ ਬੂਟੀ ਦਾ ਕਿਸੇ ਲਈ ਵੀ ਲੈਣਾ ਸੀ, ਮਦਰ ਲਈ, ਮਦਰ ਕੇ ਕਈ ਭੈਣਾਂ ਕਹਿ ਦਿੰਦੀਆਂ ਸਾਡੇ 2.5-2.5 ਮੀਟਰ ਦੇ ਬਣਦੇ ਨਹੀਂ, ਸੋ ਤੁਸੀਂ 5 ਮੀਟਰ 'ਚ ਇਹਨਾਂ ਨੂੰ ਬਣਾ ਲਓ। ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ ਤੇ ਰੇਂਜ ਅਸੀਂ ਕੁਝ ਵੀ ਨਹੀਂ ਦੇ ਰਹੇ। ਸੋ ਤੁਸੀਂ ਆਪਣੇ ਬੈਨੀਫਿਟ ਲੈ ਸਕਦੇ ਹੋ ਇਹਨਾਂ ਚੀਜ਼ਾਂ ਦੇ। ਹੁਣ ਜਿੰਨਾ ਭੈਣਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਨੇ, ਨੰਬਰ ਇਹਦਾ ਰਹੂਗਾ ਜੀ 9, 9 ਨੰਬਰ ਸੂਟ ਰਹੂਗਾ। ਐਂਡ ਇਹਦੇ ਵਿੱਚ ਤੁਹਾਨੂੰ ਅਸੀਂ ਤਿੰਨ ਕਲਰ ਦੇ ਦਾਂਗੇ।
ਤਿੰਨ ਕਲਰ ਦਵਾਂਗੇ। ਇੱਕ ਦਵਾਂਗੇ ਬਿਲਕੁਲ ਲਾਈਟ ਜਿਹਾ ਪਿਆਜੀ ਸ਼ੇਡ, ਇਹ ਹੈਗਾ ਸਕਾਈ ਬਲੂ ਸ਼ੇਡ। ਇੱਕ ਮਿਲੂਗਾ ਜੀ ਪਿਆਜੀ ਸ਼ੇਡ, ਨੰਬਰ ਇਹਦਾ ਰਹੂਗਾ 10, 10 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਇਹਦੇ ਵਿੱਚ ਤੁਹਾਨੂੰ ਮੈਂ ਦਊਂਗੀ ਬਿਲਕੁਲ ਹੀ ਲਾਈਟ ਜਿਹਾ ਪਿਸਤਾ ਸ਼ੇਡ। ਇਹ ਮੀਡੀਅਮ ਜਿਹੇ ਕਲਰ ਨੇ, ਨਾ ਹੀ ਜ਼ਿਆਦਾ ਆਪਾਂ ਕਹਿ ਦਈਏ ਵੀ ਮਤਲਬ ਕਿ ਕਹਿ ਦਈਏ ਬਾਹਲੀ ਫਿੱਕੇ ਨੇ। ਕਈ ਭੈਣਾਂ ਕਹਿ ਦਿੰਦੀਆਂ ਵੀ ਸਾਡੇ ਘਰੇ ਅਸੀਂ ਕੰਮ ਕਰਨਾ, ਛੇਤੀ ਗੰਦੇ ਹੋ ਜਾਂਦੇ ਨੇ, ਉਦਾਂ ਦਾ ਨਹੀਂ। ਬਹੁਤ ਸੋਹਣੇ ਮੀਡੀਅਮ ਜਿਹੇ ਕਲਰ ਨੇ, ਬਟ ਇਹਨੂੰ ਤੁਸੀਂ ਹਰ ਏਜ 'ਚ ਪਾ ਸਕਦੇ ਹੋ। ਤੁਹਾਡੇ ਮੰਮਾ ਵੀ ਪਾ ਸਕਦੇ, ਤੁਹਾਡੇ ਦਾਦੀ ਵੀ ਪਾ ਸਕਦੇ ਆ, ਠੀਕ ਹੈ ਜੀ। ਹਰ ਏਜ ਦੇ ਵਿੱਚ ਇਹ ਤੁਸੀਂ ਪਾ ਸਕਦੇ ਹੋ। ਕੱਪੜਾ ਵੀ ਇੰਨਾ ਜ਼ਿਆਦਾ ਫਾਈਨ ਆ, ਕਿਸੇ ਵੀ ਸੂਟ ਨੂੰ ਕੋਈ ਲਾਈਨਿੰਗ ਅੰਡਰ ਸ਼ਰਟ ਦੀ ਲੋੜ ਨਹੀਂ ਹੈਗੀ। ਬਹੁਤ ਪਿਆਰਾ, ਬਹੁਤ ਸੋਹਣਾ, ਪੂਰਾ ਵਧੀਆ ਗਰਮ ਪਸ਼ਮੀਨਾ, ਉਹ ਵੀ ਬ੍ਰਾਂਡ ਦਾ। ਨੰਬਰ ਇਹਦਾ ਰਹੂਗਾ 11, 11 ਨੰਬਰ ਇਹ ਵਾਲਾ ਸੂਟ ਰਹੂਗਾ, ਠੀਕ ਹੈ ਜੀ। ਐਂਡ ਨੈਕਸਟ ਜਿਹੜਾ ਸਾਡਾ ਸੋਲੋ ਇੱਕੋ ਹੀ ਪੀਸ ਰਹਿ ਰਿਹਾ, ਤੁਹਾਡਾ ਸਭ ਤੋਂ ਟੌਪ ਦਾ ਡਿਜ਼ਾਈਨ ਇਹ ਰਿਹਾ ਵਾ, ਕਾਫੀ ਸ਼ੇਡ। ਕਾਫੀ ਸ਼ੇਡ ਰਹੂਗਾ, ਨੰਬਰ ਇਹਦਾ ਰਹੂਗਾ ਜੀ 12, 12 ਨੰਬਰ ਸੂਟ। ਇਹ ਵਾਲੇ ਜਿਹੜੇ ਮੈਂ ਚਾਰ ਪੀਸ ਦਿਖਾਏ ਨੇ, 800 ਤੁਹਾਨੂੰ ਪ੍ਰਾਈਸ ਸ਼ੋ ਹੋਇਆ, 1500 ਦੇ ਦੋ ਅਸੀਂ ਲਗਾਏ ਨੇ। ਆ ਜਿਹੜੇ ਮੈਂ ਰਾਮਟੈਕਸ ਦੇ ਤੁਹਾਨੂੰ ਉਸ ਤੋਂ ਬਾਅਦ 5 ਨੰਬਰ ਤੋਂ ਲੈ ਕੇ, ਸੌਰੀ, ਹਾਂਜੀ, 5 ਤੋਂ ਲੈ ਕੇ 12 ਤੱਕ ਜਿਹੜੇ ਪੀਸ ਦਿਖਾਏ ਨੇ, ਇਹ ਵਾਲੇ ਪੀਸ ਅਸੀਂ ਲਾਏ ਨੇ 1050 ਦੇ ਵਿੱਚ। ਕੋਈ ਤੁਸੀਂ ਕੋਰੀਅਰ ਨਹੀਂ ਪੇ ਕਰਨਾ, ਕੁਛ ਨਹੀਂ ਕਰਨਾ। ਤੇ ਫਿਰ ਵੀ ਜੇ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ 2000 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਣਾ, ਠੀਕ ਹੈ। ਹੁਣ ਮੈਂ ਖੋਲਣ ਲੱਗੀ ਹਾਂ ਟਿਸਟਾ ਬ੍ਰਾਂਡ ਦੇ ਪੀਸ। ਟਿਸਟਾ ਤੋਂ ਪਹਿਲਾਂ ਮੈਂ ਤੁਹਾਨੂੰ ਕੋਟਰਾਈਜ਼ ਦਿਖਾ ਦਾਂ ਟਿਸਟਾ ਦੀ ਹੋਈ। ਹਾਂ ਲਓ ਜੀ, ਜਿਹੜੀਆਂ ਭੈਣਾਂ ਕੋਟਰਾਈਜ਼, ਇਹਨਾਂ ਨਾਲ ਦੁਪੱਟੇ ਵਗੈਰਾ ਰੈਡੀ ਹੋ ਜਾਣੇ ਨੇ। ਜਿਹੜੀਆਂ ਭੈਣਾਂ ਮੇਰੀਆਂ ਫੋਰਨ 'ਚ ਬੈਠੀਆਂ, ਤੁਹਾਡੇ ਲਈ ਤਾਂ ਇਹ ਤੋਹਫੇ ਨੇ, ਠੀਕ ਹੈ ਜੀ। ਸੋ ਤੁਸੀਂ ਤਾਂ ਲੈ ਸਕਦੇ ਹੋ ਜਿਵੇਂ ਮਰਜ਼ੀ, ਜਿਹੜੇ ਮਰਜ਼ੀ ਡਿਜ਼ਾਈਨ ਕਰ ਲਓ। ਦੁਪੱਟੇ ਅਲੱਗ-ਅਲੱਗ ਤਰ੍ਹਾਂ ਦੇ ਤੁਸੀਂ ਲਗਾ ਕੇ, ਉਹ ਸਾਡੀ ਰਿਸਪੌਂਸਿਬਿਲਟੀ, ਅਸੀਂ ਤੁਹਾਡੇ ਰੈਡੀ ਕਰ ਦੇਣੇ ਆ। ਜਸਟ ਤੁਸੀਂ ਸੂਟ ਸਿਲੈਕਟ ਕਰਨੇ ਆ, ਤੁਸੀਂ ਕਿਹੜੇ ਰੱਖਣੇ ਆ ਇਹਨਾਂ ਚੋਂ। ਤੇ ਇਹ ਹੈਗੀ ਸਾਡੀ ਕੋਟਰਾਈਜ਼ ਦੇ ਡਿਜ਼ਾਈਨ, ਬਹੁਤ ਪਿਆਰੇ, ਬਹੁਤ ਸੋਹਣੇ, ਚੈੱਕ ਕਰ ਲਓ। ਇੱਥੋਂ ਆਪਾਂ ਇਹ ਡਿਜ਼ਾਈਨ ਫੇਰ ਸ਼ੋਅ ਮੈਂ ਕਰਨ ਲੱਗੀ ਆ। ਕੋਟਰਾਈਜ਼ ਆ, ਪਰਪਲ ਕਲਰ ਦਾ ਸੂਟ ਆ, ਪਰਪਲ ਕਲਰ ਦਾ ਸੂਟ ਰਹੂਗਾ, ਨੰਬਰ ਰਹੂਗਾ 13। ਇਹ ਵਾਲਾ ਪੀਸ ਸਾਡਾ ਹੈਗਾ 1300 ਦਾ ਸਿੰਗਲ, ਠੀਕ ਹੈ ਜੀ। 1300 ਦਾ ਸਿੰਗਲ ਰਹੂਗਾ, 2500 ਦੇ ਦੋ ਨੇ ਇਹ, ਠੀਕ ਹੈ। ਜਿਹੜਾ ਮਰਜ਼ੀ ਇਹਨਾਂ ਚੋਂ ਪੀਸ ਲੈ ਲਿਓ, ਤਿੰਨ ਪੀਸ ਸਾਡੇ ਕੋਲ ਇਹ ਅਵੇਲੇਬਲ ਨੇ, ਜਿਹੜੀ ਵੀ ਭੈਣ ਨੂੰ ਕੋਟਰਾਈਜ਼ ਚਾਹੀਦੀ ਹੋਈ। ਆ ਲਓ, ਵੈਲਵਟ ਬਿਲਕੁਲ ਖਤਮ ਹੈ, ਵੈਲਵਟ ਦਾ ਹੁਣ ਕੋਈ ਵੀ ਪੀਸ ਸਾਡੇ ਕੋਲ ਅਵੇਲੇਬਲ ਨਹੀਂ ਹੈਗਾ। ਸੋ ਕੋਟਰਾਈਜ਼ ਦੇ ਤਿੰਨ ਪੀਸ ਹੈਗੇ ਨੇ ਜਿਹੜੇ ਮੈਂ ਤੁਹਾਨੂੰ ਸ਼ੋਅ ਕਰਨ ਲੱਗੀ ਹਾਂ। ਇਹ ਰਹੂਗਾ 14 ਨੰਬਰ। ਤੇ ਇੱਕ ਆਹ ਵਾਲਾ ਸੇਮ ਕਲਰ ਹੀ ਆ ਜਿਹੜਾ, ਇਹ ਪਰਪਲ ਸ਼ੇਡ ਆ, ਇਹ ਬਲੈਕ ਸ਼ੇਡ ਆ। ਪ੍ਰਿੰਟਿੰਗ ਸੇਮ ਰਹੂਗੀ, ਜਸਟ ਕਲਰ ਦਾ ਫਰਕ ਆ। ਤੇ ਤੁਸੀਂ ਇਹ ਆਪਣਾ ਲੈਣਾ ਕਿਸੇ ਨੇ ਵੀ ਤਾਂ 15 ਨੰਬਰ ਇਹ ਵਾਲਾ ਸੂਟ ਰਹੂਗਾ, 1300 ਦਾ ਸਿੰਗਲ ਆ, 2500 ਦੇ ਦੋ ਨੇ। ਜਿਹੜਾ ਮਰਜ਼ੀ ਪੀਸ ਲੈ ਲਿਓ, ਤਿੰਨ ਹੀ ਪੀਸ ਨੇ, ਇਸ ਤੋਂ ਬਾਅਦ ਆਪਣੇ ਕੋਲ ਹੁਣ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਮੈਂ ਕਲੈਕਸ਼ਨ ਹੁਣ ਤੁਹਾਨੂੰ ਦਿਖਾਉਣ ਲੱਗੀ ਆ, ਸਾਡੇ ਕਾਨੀ ਪ੍ਰਿੰਟ, ਇਹ ਵੀਡੀਓ ਨੇ ਸਾਡੀ ਨੇ ਬਹੁਤ ਧਮਾਲ ਪਾਈ ਸੀ ਜਦੋਂ ਅਸੀਂ ਇਹ ਵਾਲੀ ਵੀਡੀਓ ਪਾਈ ਸੀ ਇਹ ਪ੍ਰਿੰਟਾਂ ਦੀ। ਸੋ ਭੈਣਾਂ ਨੂੰ ਜਾਣੀ ਕਿ ਬਹੁਤ ਰਹਿ ਗਏ ਸੀ, ਬਹੁਤ ਭੈਣਾਂ ਰਹਿ ਗਈਆਂ ਸੀ। ਇਹ ਅਸੀਂ ਸਟਾਕ ਕਲੀਅਰ ਸੇਲ ਦੇ ਵਿੱਚ ਪ੍ਰਿੰਟ ਲੈ ਕੇ ਆਏ ਸੀ, ਬਹੁਤ ਭੈਣਾਂ ਨੇ ਪਸੰਦ ਕੀਤੇ ਸੀ। ਸਾਨੂੰ ਜਿੰਨੇ ਕੁ ਪ੍ਰਿੰਟ ਮਿਲੇ ਸੀ, ਇਹ ਰਿਪੀਟ ਤੇ ਮੰਗਾਏ ਨੇ। ਸੋ ਜਿਨ੍ਹਾਂ ਨੂੰ ਵੀ ਚਾਹੀਦੇ ਹੋਏ, ਹੁਣ ਤੁਸੀਂ ਆਪਣੇ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ। ਕਾਨੀ ਪ੍ਰਿੰਟ ਦੇ ਵਿੱਚ ਇੱਕ ਤਾਂ ਇਹ ਮਸਟਰਡ ਸ਼ੇਡ ਤੁਹਾਨੂੰ ਮਿਲ ਜੂਗਾ, ਮਸਟਰਡ ਸ਼ੇਡ ਮਿਲੂਗਾ ਜੀ। ਐਂਡ ਨੰਬਰ ਇਹਦਾ ਰਹੂਗਾ ਜੀ 16, 16 ਨੰਬਰ ਇਹ ਵਾਲਾ ਸੂਟ ਰਹੂਗਾ। ਪ੍ਰਾਈਸ ਇਹਨਾਂ ਦੀ ਰਹੂਗੀ, ਟਿਸਤਾ ਦਾ ਬ੍ਰਾਂਡ ਰਹੂਗਾ, ਪ੍ਰਾਈਸ ਇਹਨਾਂ ਦੀ ਰਹੂਗੀ ਜੀ 1150 ਦਾ ਸਿੰਗਲ, 2200 ਦੇ ਦੋ, ਠੀਕ ਹੈ ਜੀ। 1150 ਦਾ ਸਿੰਗਲ ਜਿਹੜਾ ਪ੍ਰਾਈਸ ਸ਼ੋ ਹੋ ਰਿਹਾ ਤੁਹਾਨੂੰ, 2200 ਦੇ ਅਸੀਂ ਦੋ ਸੂਟ ਦਵਾਂਗੇ ਵਿਦਆਊਟ। 1550 ਵਾਲੇ ਸੂਟ ਨੇ ਇਹ, 1550 ਦੇ ਵਿੱਚ ਹੀ ਸੇਲ ਕੀਤੇ ਹੋਏ ਨੇ। ਬਟ ਪਿਛਲੀ ਵੀਡੀਓ ਆਪਾਂ ਸਾਨੂੰ ਸਟਾਕ ਇਹ ਲੈਸ ਦੇ ਵਿੱਚ ਆਇਆ ਸੀ, ਸੋ ਆਪਾਂ ਸੇਮ ਰੇਟ ਦੇ ਵਿੱਚ ਹੀ ਇਹ ਪਾਈ ਸੀ। ਥੋੜੇ ਦਿਨ ਹੀ ਹੋਇਆ ਵੀਡੀਓ ਪਾਈ ਨੂੰ ਤੇ ਬਹੁਤ ਜ਼ਿਆਦਾ ਰਿਸਪੌਂਸ ਵਧੀਆ ਆਇਆ ਸੀ ਭੈਣਾਂ ਦਾ, ਯਾਨੀ ਕਿ ਬਹੁਤ ਹੀ ਸੋਹਣਿਆ ਤੁਸੀਂ ਇੰਨਾ ਪਿਆਰ ਦਿੱਤਾ ਸੀ ਇਹ ਸੂਟਾਂ ਨੂੰ। ਸੋ ਰਿਪੀਟ ਤੇ ਫਿਰ ਅਸੀਂ ਲੈ ਕੇ ਆ ਗਏ ਹਾਂ, ਲਾਸਟ ਵੀਡੀਓ ਆ ਇਹ। ਸੋ ਹੁਣ ਜਿੰਨਾ ਭੈਣਾਂ ਦਾ ਬੈਨੀਫਿਟ ਹੋ ਸਕਦਾ, ਫਟਾਫਟ ਬਸ ਆਰਡਰ ਕਰ ਦਿਓ ਤਾਂ ਕਿ ਹੁਣ ਨਾ ਰਹਿ ਜਿਓ ਜਿਹੜੀਆਂ ਭੈਣਾਂ ਪਿਛਲੀ ਵਾਰ ਰਹਿ ਗਈਆਂ ਸੀ। ਇਹ 16 ਨੰਬਰ ਰਹੂਗਾ, ਇਹ 'ਚ ਸੇਮ ਬਲੂ ਕਲਰ ਆ। 17 ਨੰਬਰ, 17 ਨੰਬਰ ਇਹ ਵਾਲਾ ਪੀਸ ਰਹੂਗਾ, ਠੀਕ ਹੈ ਜੀ। ਬਹੁਤ ਪਿਆਰਾ, ਬਹੁਤ ਸੋਹਣਾ ਇਹ ਪੀਸ ਆ। ਨਾਲ ਇਹਦੇ ਇੱਕ ਪੀਸ ਮਿਲੂਗਾ ਤੁਹਾਨੂੰ ਗ੍ਰੀਨ ਕਲਰ ਦੇ ਵਿੱਚ। ਇਹ ਵਾਲਾ ਪ੍ਰਿੰਟ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਇਹਦੇ ਵਿੱਚ ਸਾਡੇ ਕੋਲ ਦੋ ਕਲਰ ਹੈਗੇ ਨੇ, ਆਹ ਲਓ। ਦੋਨੇ ਹੀ ਕਲਰ ਇਹ ਵੀ ਬਹੁਤ ਪਿਆਰੇ ਨੇ। ਜੇ ਤੁਸੀਂ ਗ੍ਰੀਨ ਕਲਰ ਮੰਗਵਾਉਂਦੇ ਹੋ ਤਾਂ ਇਹਦਾ ਨੰਬਰ ਰਹੂਗਾ ਜੀ 18, 18 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਜੇ ਤੁਸੀਂ ਗਾਜਰੀ ਸ਼ੇਡ ਮੰਗਵਾਉਂਦੇ ਹੋ ਤਾਂ 19 ਨੰਬਰ ਇਹ ਵਾਲਾ ਸੂਟ ਰਹੂਗਾ। ਬਹੁਤ ਪਿਆਰੀ, ਬਹੁਤ ਸੋਹਣੀ ਕਲੈਕਸ਼ਨ ਅਸੀਂ ਲੈ ਕੇ ਆਏ ਹਾਂ ਅੱਜ ਦੀ। ਫਟਾਫਟ ਲੈ ਕੇ ਸਕਰੀਨਸ਼ਾਟ ਕਰੀ ਚਲੋ ਆਰਡਰ, ਜਿੰਨਾ ਵੀ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਨੇ। ਐਂਡ ਨੈਕਸਟ ਪੀਸ ਜਿਹੜਾ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ, ਆ ਲਓ ਜੀ, ਇਹ ਮਿਲੂਗਾ ਜੀ ਤੁਹਾਨੂੰ। ਇਹ ਥੋੜਾ ਜਿਹਾ ਹੈਗਾ ਵਾ ਜਿਵੇਂ ਮਾਊਸ ਜਿਹਾ ਕਲਰ ਆਪਾਂ ਕਹਿ ਸਕਦੇ ਹਾਂ, ਇਦਾਂ ਦਾ ਵਾ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਵਾਲਾ ਕਲਰ ਵੀ ਬਹੁਤ ਸੋਹਣਾ। ਇਹ ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਨਾ, ਇੱਥੋਂ ਤੋਂ ਲੈ ਕੇ ਆਹ ਵਾਲੇ ਪੀਸ, ਇਹ ਸਾਰੇ ਮੈਚਿੰਗ ਨੇ। ਇਹਨਾਂ ਦੇ ਨਾਲ ਮੈਚਿੰਗ ਆ ਬਾਟਮਸ ਲੱਗੀਆਂ ਹੋਈਆਂ, ਠੀਕ ਆ ਨਾ? ਜਿਵੇਂ ਮਸਟਰਡ ਦੇ ਨਾਲ ਮਸਟਰਡ ਬਾਟਮ ਆ ਜੀ, ਬਲੂ ਦੇ ਨਾਲ ਆਊਗੀ ਬਲੂ ਕਲਰ ਦੀ ਬਾਟਮ ਸੇਮ, ਇਹਦੇ ਨਾਲ ਗ੍ਰੀਨ ਕਲਰ ਦੀ ਆਊਗੀ ਬਾਟਮ। ਬਹੁਤ ਪਿਆਰੀ, ਬਹੁਤ ਸੋਹਣੀ। ਸਾਰਿਆਂ ਦੇ ਨਾਲ ਸੇਮ ਬਾਟਮਾਂ ਡਿਜੀਟਲ ਨੇ, ਸੈਲਫ ਪ੍ਰਿੰਟਡ। ਇਹਦੇ ਨਾਲ ਗਾਜਰੀ ਬਾਟਮ ਲੱਗੀ ਹੋਈ ਆ, ਇਹਦੇ ਨਾਲ ਜਿਵੇਂ ਇਦਾਂ ਦੀ ਸੇਮ ਬਾਟਮ ਲੱਗੀ ਹੈ। ਇਹ ਵੀ ਕਲਰ ਬਹੁਤ ਪਿਆਰਾ ਵਾ, ਇਹਨੂੰ ਵੀ ਤੁਸੀਂ ਕਿਸੇ ਮਰਜ਼ੀ ਇਸ ਚ ਪਾ ਸਕਦੇ ਹੋ। ਸੇਮ ਡਿਜੀਟਲ ਪ੍ਰਿੰਟ ਹੋਇਆ ਹੋਇਆ ਬਾਟਮਾਂ ਦੇ ਉੱਪਰ। ਐਂਡ ਨੈਕਸਟ ਜਿਹੜੀ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ, ਇਹਦੇ ਵਿੱਚ ਹੀ ਸੇਮ ਕਲਰ ਆ। ਇਹ ਨਿਊ ਐਡ ਆਨ ਹੋਇਆ, ਪਿਛਲੀ ਵੀਡੀਓ 'ਚ ਨਹੀਂ ਸੀਗਾ। ਸੋ ਇਹ ਗ੍ਰੀਨ ਕਲਰ, ਇਹ ਵੀ ਕਲਰ ਬਹੁਤ ਪਿਆਰਾ। ਇਹਦੇ ਨਾਲ ਵੀ ਸੇਮ ਤੁਹਾਨੂੰ ਮਿਲੂਗੀ ਮਹਿੰਦੀ ਆ ਜੀ, ਇਸੇ ਤਰ੍ਹਾਂ ਗ੍ਰੀਨ ਮਹਿੰਦੀ ਆ ਜੀ ਬਾਟਮ। ਆ ਦੇਖੋ, ਸੇਮ 2.5 2.5 ਮੀਟਰ ਦੀਆਂ ਪ੍ਰੋਪਰ ਬਾਟਮਾਂ ਲੱਗੀਆਂ ਹੋਈਆਂ ਨੇ ਤੇ ਕੱਪੜਾ ਇੰਨਾ ਜ਼ਿਆਦਾ ਫਾਈਨ ਆ, ਜਿੰਨੇ ਮਰਜ਼ੀ ਸਾਲ ਪਾ ਲਿਓ, ਕੱਪੜਾ ਜਦੋਂ ਫਟੂਗਾ ਉਦੋਂ ਹੀ ਸੂਟ ਹੰਡੂਗਾ ਜਾਣੀ ਕਿ, ਪਰ ਲੂੰ ਬੁਰ ਨਹੀਂ ਆਉਂਦਾ, ਲੂੰ ਤੇ ਬੁਰ ਦਾ ਕੋਈ ਕੰਪਲੇਨ ਨਹੀਂ। ਤਾਂ ਹੀ ਜਦੋਂ ਵੀ ਆਹ ਵੀਡੀਓ ਪੈਂਦੀ ਆ, ਸਭ ਤੋਂ ਪਹਿਲਾਂ ਸਟਾਕ ਕਲੀਅਰ ਹੋਣ ਵਾਲਾ ਹੋ ਜਾਂਦਾ, ਕਿਉਂਕਿ ਪ੍ਰਿੰਟ ਸੂਟਾਂ ਲਈ ਭੈਣਾਂ ਹਮੇਸ਼ਾ ਵੇਟ ਕਰਦੀਆਂ ਰਹਿੰਦੀਆਂ ਨੇ। ਖਾਸ ਕਰ ਰਾਮਟੈਕਸ ਹੋਇਆ, ਟਿਸਟਾ ਹੋਇਆ ਤੇ ਦਾਸ, ਇਹ ਤਿੰਨ ਸਾਡੇ ਟੌਪ ਦੇ ਬ੍ਰਾਂਡ ਚੱਲ ਰਹੇ ਨੇ, ਜਿਨ੍ਹਾਂ ਨੂੰ ਬਹੁਤ ਪਿਆਰ ਦਿੱਤਾ ਇਸ ਵਾਰ ਤੁਸੀਂ। ਨੈਕਸਟ ਜਿਹੜਾ ਤੁਹਾਨੂੰ ਮੈਂ ਦੇਣ ਰਹੀ ਹਾਂ, ਇਹਦੇ ਵਿੱਚ ਬਹੁਤ ਸੋਹਣਾ, ਬਹੁਤ ਪਿਆਰਾ ਸਿੰਗਲ ਸੋਲੋ ਪੀਸ ਆ, ਲਾਈਟ ਜਿਹਾ ਵਾ, ਲੈਮਨ ਮਸਟਰਡ ਜਿਹਾ ਸ਼ੇਡ ਕਹਿ ਸਕਦੇ ਆ। ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਰਹੂਗਾ। ਜਿਹੜੀ ਭੈਣ ਨੇ ਆਹ ਵਾਲਾ ਪੀਸ ਆਰਡਰ ਕੀਤਾ ਤਾਂ ਨੰਬਰ ਇਹਦਾ 22 ਰਹੂਗਾ ਜੀ। 20 ਨੰਬਰ ਕਿੱਥੇ ਆ?
ਇਹਦੇ ਵਿੱਚ ਹੀ ਆਹ ਇੱਥੇ ਰੱਖ।
ਵਾਲਾ ਪੀਸ ਜਿਹੜੀ ਭੈਣ ਆਰਡਰ ਕਰੂਗੀ, ਇਹਦਾ ਨੰਬਰ 20 ਰਹੂਗਾ ਜੀ। 20 ਨੰਬਰ ਇਹ ਵਾਲਾ ਪੀਸ ਰਹੂਗਾ। ਨੰਬਰਿੰਗ ਗਲਤ ਹੋ ਗਈ ਸੀ ਇੱਥੇ ਸਾਡੀ। ਤੇ ਇਹ ਵਾਲਾ ਨੰਬਰ ਰਹੂਗਾ ਜੀ 21, ਗ੍ਰੀਨ ਨੰਬਰ 21, 21 ਨੰਬਰ ਸੂਟ ਰਹੂਗਾ। ਐਂਡ ਜੇ ਤੁਸੀਂ ਆਹ ਵਾਲਾ ਪ੍ਰਿੰਟ ਮੰਗਵਾਉਂਦੇ ਹੋ ਤਾਂ ਇਹਦਾ ਰਹੂਗਾ ਜੀ 22 ਨੰਬਰ, 22 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਸਾਡਾ ਸਭ ਤੋਂ ਸੋਹਣਾ ਪ੍ਰਿੰਟ ਜਿਹੜਾ ਰਿਹਾ, ਬਹੁਤ ਹੀ ਪਿਆਰਾ ਜਿਹਾ ਇਹ ਰਿਹਾ ਵਾ, ਮਤਲਬ ਕਿ ਸਕਿਨ ਜਿਹਾ ਸ਼ੇਡ ਆ, ਸਕਿਨ ਸ਼ੇਡ ਆ ਤੇ ਸਾਰੇ ਕਾਨੀ ਪ੍ਰਿੰਟ ਦਾ ਕੰਮ ਹੋਇਆ ਹੋਇਆ, ਕਾਨੀ ਪ੍ਰਿੰਟ ਆ, ਬਹੁਤ ਪਿਆਰਾ, ਬਹੁਤ ਸੋਹਣਾ। ਨੰਬਰ ਇਹਦਾ ਰਹੂਗਾ ਜੀ 23, 23 ਨੰਬਰ ਇਹ ਵਾਲਾ ਸੂਟ ਰਹੂਗਾ। ਬਹੁਤ ਸੋਹਣੀ, ਬਹੁਤ ਪਿਆਰੀ ਪ੍ਰਿੰਟ ਸੂਟਾਂ ਦੀ ਅੱਜ ਮੈਂ ਵੀਡੀਓ ਲੈ ਕੇ ਆਈ ਹਾਂ, ਉਹ ਵੀ ਲਾਸਟ ਸਟਾਕ ਦੇ ਨਾਲ। ਸੋ ਤੁਸੀਂ ਕੀ ਕਰਨਾ, ਜਸਟ ਫਟਾਫਟ ਲੈਣੇ ਆ ਸਕਰੀਨਸ਼ਾਟ ਤੇ ਇੰਨੇ ਸੋਹਣੇ ਆਫਰ ਦਾ ਫਾਇਦਾ ਜ਼ਰੂਰ ਚੱਕਣਾ, ਜਿਨ੍ਹਾਂ ਭੈਣਾਂ ਨੂੰ ਵੇਟਿੰਗ ਸੀਗੀ ਕਿ ਪ੍ਰਿੰਟ ਸੂਟਾਂ ਦੀ ਲਾਸਟ ਵੀਡੀਓ ਕਿੱਦਣ ਲੈ ਕੇ ਆਵਾਂਗੇ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਕਰ ਦਿਓ ਆਰਡਰ। ਜਾਣ ਤੋਂ ਪਹਿਲਾਂ ਭੈਣ ਬਣ ਕੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਸੋਹਣੀਆਂ ਵੈਰਾਈਟੀਆਂ ਆ ਚੁੱਕੀਆਂ ਨੇ, ਬਹੁਤ ਪਿਆਰੇ ਪਿਆਰੇ ਸੂਟ। ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਨਾ, ਇੱਕ ਕਾਲ ਕਰਕੇ ਜ਼ਰੂਰ ਆਇਓ। ਤੇ ਬਹੁਤ ਸੋਹਣੀਆਂ ਕਲੈਕਸ਼ਨਾਂ ਸਾਰੀਆਂ ਰਾਮਟੈਕਸ ਦੀਆਂ, ਟਿਸਟਾ ਦੀਆਂ, ਦਾਸ ਦੀਆਂ ਬਹੁਤ ਸੋਹਣੀਆਂ ਕਲੈਕਸ਼ਨਾਂ ਆ ਚੁੱਕੀਆਂ ਨੇ, ਜਿਨ੍ਹਾਂ ਦੀਆਂ ਅੱਗੇ ਤੁਹਾਨੂੰ ਹੁਣ ਵੀਡੀਓ ਦੇਖਣ ਨੂੰ ਮਿਲਣਗੀਆਂ। ਸੋ ਜਿਨ੍ਹਾਂ ਭੈਣਾਂ ਨੇ ਗਰੁੱਪ ਜੁਆਇਨ ਕਰਨਾ, ਇਸ ਨੰਬਰ ਤੇ ਸਾਡਾ ਗਰੁੱਪ ਚੱਲਦਾ। ਜਦੋਂ ਤੁਸੀਂ ਇਹ ਤੇ ਮੈਸੇਜ ਕਰਦੇ ਹੋ, ਨਾਲ ਦੀ ਨਾਲ ਤੁਹਾਨੂੰ ਲਿੰਕ ਇੱਕ ਮਿਲ ਜਾਂਦਾ, ਜਿਹੜਾ ਤੁਸੀਂ ਕਲਿੱਕ ਕਰਕੇ ਆਟੋਮੈਟਿਕਲੀ ਗਰੁੱਪ ਦੇ ਵਿੱਚ ਜੁਆਇਨ ਕਰ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।